ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Pirthi jattana, ਆਪਣੇ YouTube channel Pirthi Jattana channel ਤੋਂ ਵੀਡੀਓ ਬਣਾ ਰਿਹਾ। ਅੱਜ ਚ ਅਸੀਂ ਚੱਲੇ ਆਂ ਡਲਹੌਜ਼ੀ ਤੇ ਹੁਣ ਪਹੁੰਚ ਚੁੱਕੇ ਹਾਂ ਅਸੀਂ ਜਲੰਧਰ। ਥੋੜ੍ਹਾ ਪਹਿਲਾਂ ਬੈਟਰੀ ਲੋ ਕਰਕੇ ਪਹਿਲਾਂ ਸਟਾਰਟਿੰਗ ਤੋਂ ਵੀਡੀਓ ਬਣਾਈ ਨਹੀਂ, ਹੁਣ ਇਸ ਤੋਂ ਬਾਅਦ ਤੁਹਾਨੂੰ ਡਲਹੌਜ਼ੀ ਦਾ ਸਾਰਾ ਵਲੌਗ ਦਿਖਾਵਾਂਗੇ। ਹੁਣ ਦਿਖਾਉਂਦੇ ਹਾਂ ਤੁਹਾਨੂੰ ਆਪਣਾ ਦੂਰਦਰਸ਼ਨ ਜਲੰਧਰ। ਇੱਥੇ ਆਈ ਆਪਣਾ ਜਲੰਧਰ ਦੂਰਦਰਸ਼ਨ, ਜਿਹੜਾ ਨਿੱਕੇ ਹੁੰਦੇ ਆਪਾਂ ਦੇਖਦੇ ਹੁੰਦੇ ਪ੍ਰੋਗਰਾਮ ਜਲੰਧਰ ਦੂਰਦਰਸ਼ਨ ਤੇ ਲਿਸ਼ਕਾਰਾ ਵਗੈਰਾ ਆਉਂਦੇ ਹੁੰਦੇ ਸੀਗੇ।
ਬਾਹਲਾ ਉੱਚੀ ਬਿਲਡਿੰਗ ਆ।
ਇਹ ਨੱਬੇ ਦੇ ਦਹਾਕੇ ਵਾਲਿਆਂ ਨੂੰ ਪਤਾ ਹੋਊਗਾ, ਜਿਹੜੇ ਦੋ ਹਜ਼ਾਰ ਵਾਲੇ ਉਹਨਾਂ ਨੂੰ ਤਾਂ ਨਹੀਂ ਵਿਚਾਰਿਆਂ ਨੂੰ ਕੁਝ ਪਤਾ ਹੋਣਾ। ਹੁਣ ਜਲੰਧਰ ਸਿਟੀ 'ਚ ਪਹੁੰਚ ਚੁੱਕੇ ਹਾਂ ਤੇ ਜਲੰਧਰ ਨੂੰ ਬਾਈਪਾਸ ਕ੍ਰਾਸ ਕਰਾਂਗੇ, ਫਿਰ ਪਠਾਨਕੋਟ, ਪਠਾਨਕੋਟ ਤੋਂ ਅੱਗੇ ਡਲਹੌਜ਼ੀ। ਨਾਲ ਦੀ ਨਾਲ ਤੁਹਾਨੂੰ ਰਸਤੇ ਨਜ਼ਾਰੇ ਵੀ ਦਿਖਾਈ ਚੱਲਾਂਗੇ। ਤੇ ਜੀ ਹਾਂਜੀ ਹਾਂਜੀ ਫਰੈਂਡ, ਹੁਣ ਦਸੂਹੇ ਤੋਂ ਖਾਣਾ ਖਾ ਕੇ ਚੱਲ ਪਏ ਆਂਗੇ। ਇੱਕ ਸੌ ਤੇਤੀ ਕਿਲੋਮੀਟਰ ਰਹਿ ਗਿਆ ਡਲਹੌਜ਼ੀ, ਪਠਾਨਕੋਟ ਰਹਿ ਗਿਆ ਚਾਲੀ ਕੁ ਕਿਲੋਮੀਟਰ ਰਹਿ ਗਿਆ। ਤੇ ਪਰੌਂਠਿਆਂ ਦੀ ਵੀਡੀਓ ਬਣਾਉਣਾ ਭੁੱਲ ਗਏ, ਹੁਣ ਦਿਖਾਉਂਦੇ ਤੁਹਾਨੂੰ ਬਾਹਰ ਦੇ ਵਿਊ। ਖਾਣਾ ਖਾਣ ਤੋਂ ਬਾਅਦ ਚੱਲ ਪਏ, ਨਾਲ ਹੈ ਮੇਰੇ ਪਾਇਲਟ ਹੈ ਸਾਡੀ ਗੱਡੀ ਦਾ ਸੰਜੀਤ, ਨਾਲ ਅੰਗਰੇਜ਼ ਫੂਲੇਵਾਲ। ਤੇ ਆਹ ਦੇਖੋ ਜੀ ਬਾਹਰ ਦਾ ਵਿਊ, ਬਹੁਤ ਸੋਹਣਾ ਵਿਊ ਲੱਗਦਾ ਰੋਡ ਦਾ। ਤੇ ਖਾਣਾ ਦਾਣਾ ਸਾਡੇ ਕੋਲੇ ਆਪਦਾ ਸੀਗਾ।
ਗੱਡੀ ਸਲੋ ਚਲਾ ਰਹੇ ਆ।
ਹੂੰ ਗੱਡੀ ਅਸੀਂ ਨਾਲ ਤਾਂ ਐਵਰੇਜ ਵਧੀਆ ਲਈ ਜਾਂਦੇ ਹਾਂ, ਸੱਠ ਪੈਂਹਠ ਦੀ ਚਲਾਈ ਜਾਂਦੇ ਹਾਂ, ਐਵਰੇਜ ਵਧੀਆ ਆਉਂਦੀ ਹੈ। ਆਪਦੇ ਪਰੌਂਠੇ ਕਰਕੇ ਸਾਨੂੰ ਸਾਰਾ ਪੰਜਾਹ ਕੁ ਰੁਪਈਆਂ 'ਚ ਪਿਆ ਢਾਬੇ ਤੇ ਖਾਣਾ।
ਸਵਾਦ ਵੀ ਆਪਦੇ ਘਰ ਦੇ ਬਣੇ ਜ਼ਿਆਦਾ ਲੱਗਦੇ।
ਸਵਾਦ ਤਾਂ ਹੁੰਦੀ ਹੈ ਵੀ ਘਰ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਐਵੇਂ ਤਾਂ ਨਹੀਂ ਕਹਿੰਦੇ।
ਹੂੰ ਲੱਸੀ ਲੈ ਲਈ ਸੀਗੀ, ਪਾਣੀ ਲੈ ਲਿਆ ਸੀਗਾ, ਚਟਨੀ ਬਣਾ ਕੇ ਲੈ ਕੇ ਆਏ।
ਓਕੇ ਜੀ, ਲੱਸੀ ਜ਼ਰੂਰ ਲੈਤੀ ਹੈ ਬਈ, ਉਹ ਉਹਦੇ ਲੱਗ ਗਏ ਪੈਸੇ ਅੱਸੀ ਰੁਪਏ। ਹੂੰ ਚਿੱਬੜਾਂ ਦੀ ਚਟਣੀ ਸੀਗੀ,
ਚਟਨੀ ਬਣਾ ਕੇ ਸਵਾਦ ਆ ਗਿਆ।
ਸਿਰਾ ਲੱਗ ਗਿਆ। ਓਕੇ ਜੀ, ਮਿਲਦੇ ਆ ਅੱਗੇ, ਦਿਖਾਉਂਦੇ ਤੁਹਾਨੂੰ ਵਿਊ ਲੈ ਜਾਣਗੇ। ਤੋਂ ਤੀਹ ਕਿਲੋਮੀਟਰ ਪਿੱਛੇ ਰਹਿ ਗਏ। ਆਹ ਦੇਖੋ ਕੱਟਵੇਂ ਜਿਹੇ ਪਹਾੜ ਆ ਗਿਆ, ਇਹ ਫਿਰਦੇ ਪੰਜਾਬ 'ਚ ਹੀ ਹੈ। ਪਠਾਨਕੋਟ ਤੋਂ ਪੰਜਾਹ ਕਿਲੋਮੀਟਰ ਅੱਗੇ ਆ ਗਿਆ ਹੈ ਪੰਜਾਬ ਦਾ ਏਰੀਆ ਆ। ਇੱਧਰ ਵਿਊ ਦੇਖੋ ਜੀ, ਦੇਖੋ ਪਹਾੜ ਸੋਹਣੇ ਬੜੇ ਲੱਗਦੇ। ਪੰਜਾਬ 'ਚ ਵੀ ਇੰਨਾ ਕੁਝ ਦੇਖਣ ਨੂੰ ਇਹ ਤਾਂ ਪਤਾ ਹੀ ਨਹੀਂ ਸੀਗਾ। ਇੱਧਰ ਦੇਖੋ ਜੀ ਖੱਡਾ।
ਆਹ ਥੋੜੀ ਸੜਕ ਮਾੜੀ ਹੈ ਨਾ, ਵਧੀਆ ਸੜਕ ਹੋ ਗਈ।
ਹੂੰ ਸਾਰੀ ਸੜਕ ਵਧੀਆ ਸੀਗੀ। ਇੱਥੇ ਡਲਹੌਜ਼ੀ ਤੋਂ ਤੀਹ ਕਿਲੋਮੀਟਰ ਪਿੱਛੇ ਥੋੜ੍ਹਾ ਜਿਹਾ ਇੱਕ ਟੋਟਾ ਇੱਕ ਟੁੱਟਣਾ ਆਇਆ ਹੈਗਾ, ਇੰਨਾ ਖਰਾਬ ਵੀ ਨਹੀਂ, ਬਸ ਚੱਲ ਪਈ ਸੀ। ਚਲੋ ਅਗਲਾ ਸਫ਼ਰ ਦਿਖਾਵਾਂਗੇ ਤੁਹਾਨੂੰ ਦੋ ਤਿੰਨ ਮਿੰਟਾਂ ਬਾਅਦ, ਕੋਈ ਵਧੀਆ ਚੀਜ਼ ਆਈ।
ਮਾੜਾ ਉੱਚੀ ਬੋਲ ਕਰਵਾ ਦੇ।
ਗੱਡੀ ਦੇ ਸਨਰੂਫ ਤੋਂ ਬਾਹਰ ਨਿਕਲ ਕੇ ਵਿਊ ਬਣਾਉਂਦੇ ਆਂਗੇ। ਇੱਧਰ ਵੀ ਦੇਖੋ ਪਹਾੜਾਂ ਦਾ, ਥੱਲੋਂ ਸ਼ੀਸ਼ੇ ਵਿੱਚ ਕਵਰ ਘੱਟ ਹੋ ਰਹੀ ਸੀ। ਡਲਹੌਜ਼ੀ ਬਹੁਤ ਸੋਹਣਾ ਸਫ਼ਰ ਆ ਬਈ ਡਲਹੌਜ਼ੀ ਦਾ। ਟਾਈਮ ਚੋਂ ਟਾਈਮ ਕੱਢ ਕੇ ਥੋੜੇ ਜਿਹੇ ਪੈਸੇ ਬਚਾ ਕੇ ਦੇਖਿਆ ਜਾ ਸਕਦਾ ਗਾ, ਕੋਈ ਬਾਹਲਾ ਮਹਿੰਗਾ ਨਹੀਂਗਾ, ਕੱਲਾ ਤੇਲ ਪਾਣੀ ਦਾ ਖਰਚ ਹੀ ਹੈ। ਨਹੀਂ ਪਠਾਨਕੋਟ ਤੋਂ ਬੱਸਾਂ ਵੀ ਸਿੱਧੀਆਂ ਆਉਂਦੀਆਂ। ਆਹ ਪਿੰਡ ਹੋਰ ਆ ਗਿਆ ਪੰਜਾਬ ਦਾ, ਨਿੱਕੇ ਨਿੱਕੇ ਪਿੰਡ ਆ ਇੱਥੇ। ਹਾਂਜੀ, ਹੁਣ ਅਸੀਂ ਪਿੱਛੇ ਆ ਵੀਹ ਪੱਚੀ ਬੱਤੀ ਕੁ ਕਿਲੋਮੀਟਰ ਪਿੱਛੇ ਆਂਗੇ ਡਲਹੌਜੀ ਤੋਂ। ਉੱਥੇ ਅਸੀਂ ਖਾਣ ਮੋਮਸ ਖਾਣ ਨੂੰ ਜੀ ਕੀਤਾ ਤਾਂ ਪਹਾੜੀ ਮੋਮਸ ਖਾਣੇ ਆਏ ਅਸੀਂ। ਨੈਣੀਗੜ੍ਹ ਪਿੰਡ ਖੜੇ ਸੀ ਇੱਥੇ। ਆ ਮੋਮਸ ਦੀ ਦੁਕਾਨ ਹੈ ਤੇ ਇੱਥੇ ਕੋਈ ਸ਼ਰਾਰਤੀ ਅਨਸਰ ਰਾਤ ਅੱਗ ਉੱਗ ਲਗਾ ਗਿਆ ਸੀਗਾ, ਤਾਂ ਚੀਲ ਦੇ ਦਰਖਤ ਨੂੰ ਅੱਗ ਨਾਲ ਸੇਕ ਸੂਕ ਪੈ ਗਿਆ। ਉੱਧਰ ਦਿਖਾਉਣੇ ਹੈਗੇ, ਨਾਲੇ ਤੁਹਾਨੂੰ ਖਾਣਾ ਪੀਣਾ ਦਿਖਾ ਦਿਆਂਗੇ। ਇੱਧਰ ਦੇਖੋ ਜੀ, ਇੱਥੇ ਕਿਸੇ ਨੇ ਜਾ ਹੁਣ ਵੀ ਧੂੰਆਂ ਨਿਕਲੀ ਜਾਂਦਾ। ਹੁਣ ਇੱਥੇ ਨਰੇਗਾ ਵਾਲੇ ਵਰਕਰ ਗਏ ਆ, ਉਹ ਕਹਿੰਦੇ ਜੇ ਨਾ ਹੁਣ ਬੁਝੀ, ਉਹਨਾਂ ਨੂੰ ਚਾਰ ਸੌ ਰੁਪਏ ਰੈਂਟ ਦਿਹਾੜੀ ਦਿੰਦੇ ਹੈਗੇ, ਜੇ ਨਾ ਬੁਝੀ ਉਹ ਕਹਿੰਦੇ ਸਾਨੂੰ ਰਾਤ ਤੱਕ ਬੁਝਾਉਣਾ ਪਊਗਾ, ਜਿੰਨਾ ਚਿਰ ਬੁਝਦੀ ਨਹੀਂ ਅਸੀਂ ਘਰੇ ਨਹੀਂ ਜਾ ਸਕਦੇ। ਸਰਕਾਰ ਵੱਲੋਂ ਆਰਡਰ ਹੁੰਦੇ ਇਹਨਾਂ ਨੂੰ, ਕੋਈ ਸਿਸਟਮ ਹੋਊਗਾ ਇੱਥੇ ਪਹਾੜਾਂ ਦਾ। ਵਿਊ ਦੇਖਣ ਲਈ ਖੜੇ ਸੀ ਇੱਥੇ। ਗੱਲ ਕਰੇ ਇੱਧਰ ਇਸ ਸਾਈਡ ਤਾਂ ਅੱਗ ਪਈ ਖੜੀ ਆ, ਦਰਖਤ ਮੱਚੇ ਖੜੇ ਆ। ਇੱਧਰ ਦੇਖਦੇ ਹਾਂ ਦੂਜੀ ਪਾਸੇ ਨੈਣੀਗੜ੍ਹ ਪਿੰਡ ਦਿਖਾਉਂਦੇ ਉੱਪਰੋਂ। ਆ ਆ ਗਿਆ ਜੀ ਨੈਣੀਗੜ੍ਹ ਪਿੰਡ। ਪਹਾੜੀ ਨੁਮਾ ਖੇਤ ਹੈ ਇੱਥੇ, ਉਹ ਪੱਟੀਦਾਰ ਜ਼ੂਮ ਚ ਜੇ ਆਉਂਦੇ ਆਉਂਦੇ ਆ, ਫਰੇਮ ਚ ਆ ਗਏ। ਉਹ ਪਹਾੜੀ ਨੁਮਾ ਖੇਤ, ਅਹ ਪੱਟੀ ਨੁਮਾ ਕਹਿੰਦੇ ਨੇ ਸੱਚ, ਪੌੜੀਦਾਰ ਖੇਤ। ਥੋੜੀਆਂ ਥੋੜੀਆਂ ਫਸਲਾਂ ਹੀ ਕਰਦੇ ਵਿਚਾਰੇ, ਖਾਣ ਜੋਗਾ ਹੋ ਜਾਂਦਾ ਹੁਣ। ਆਹ ਨਿੱਕਾ ਜਿਹਾ ਮੰਦਿਰ ਆ ਗਿਆ। ਹਮ, ਦੇਵੀ ਵੈਸ਼ਨੋ ਦੇਵੀ ਹੈ ਮਤਲਬ। ਇਹ ਮੰਦਿਰ ਇੱਥੇ ਜਿੱਥੇ ਦੁਕਾਨ ਦਕੂਨ ਹਰ ਜਗ੍ਹਾ ਤੇ ਬਣਾਉਂਦੇ ਆ। ਹੋ ਗਿਆ ਬਾਈ ਰੈਡੀ? ਹਾਂ ਬਾਈ, ਐਗ ਵਾਲੀ ਕਰਦੀ ਮੈਗੀ, ਭੁਰਜੀ ਵਾਲੀ। ਵੈਜ ਹੀ ਹੈ ਕਿ ਨੌਨ ਵੈਜ ਹੈ? ਨਹੀਂ, ਚਲ ਵੈਜ ਕਰ ਦੇ। ਇੱਕ ਪਲੇਟ ਮੈਗੀ ਦੀ ਕਹਿਤੀ ਤਾਂ ਤੇ ਇੱਕ ਸਾਡੇ ਮੋਮਜ਼ ਆ ਰਹੇ ਆ। ਦੁਕਾਨ ਦਾ ਨਾਮ ਹੈ ਸਿਲਵਰ ਓਕ ਟਾਊਨ। ਇੱਥੋਂ ਅਸੀਂ ਮੋਮਜ਼ ਲੈਤੇ ਆ। ਬਾਈ ਦੇ ਦੇਖਦੇ ਮੋਮਜ਼ ਕਹੇ ਆ ਤੇ ਇਹਤੋਂ ਬਾਅਦ ਮੈਗੀ ਆ ਰਹੀ ਹੈ, ਕਿਉਂਕਿ ਮੈਂ ਮੋਮਜ਼ ਮੁੰਡਾ ਕਹਿੰਦਾ ਮਾਹੌਲ ਪੂਰਾ ਬੇਬੀ ਹੈ। ਤੇ ਹੁਣ ਅਸੀਂ ਮੈਗੀ ਦਾ ਇੰਤਜ਼ਾਰ ਕਰੀ ਜਾਂਦੇ ਹਾਂ। ਹੁਣ ਮੋਮਜ਼ ਟਰਾਈ ਕਰ ਲਿਆ ਆਪ ਵੀ।
ਹਾਂਜੀ, ਡਲਹੌਜ਼ੀ ਪਹੁੰਚ ਚੁੱਕੇ ਹਾਂ ਜੀ।
ਇਹ ਇਹ ਦੇਤੇ ਸੀ ਪੰਜੀਰੀ।
ਇੱਕ ਤਾਂ ਜਨਤਾ ਕਾਹਲ ਵਾਲੀ, ਪਤਾ ਨਹੀਂ ਕੀ ਜਾ ਕੇ ਖੀਰ ਚ ਹੱਥ ਪਾਉਣਾ ਹੁੰਦਾ। ਸੜੀ ਜੀ ਟੈਕਸੀ ਵਾਲਾ ਤਾਂ ਪਾਏ ਪਏ ਨੇ, ਡੂੜ ਵਾਰੀ ਕਦੇ ਕੱਟ ਮਾਰ ਲੈਂਦਾ, ਕਿਤੇ ਕੁਛ ਕਰ ਲੈਂਦਾ, ਨਾਲੇ ਲੰਘਿਆ ਨਹੀਂ ਗਿਆ ਉਹਦੇ ਮੂਹਰੇ।
ਅਠਾਰਾਂ ਪੁਆਇੰਟ।
ਆ ਦੇਖਿਓ ਜੀ, ਸੱਚ ਸੌਰੀ, ਡਲਹੌਜ਼ੀ ਦਾ ਵਿਊ ਦੇਖਿਓ ਪਹੁੰਚਣ ਵਾਲੇ ਆ। ਤੇ ਅਸੀਂ ਗਾਂਧੀ ਚੌਂਕ ਦੀ ਲੋਕੇਸ਼ਨ ਭਰੀ ਆ, ਉੱਥੇ ਹੋਟਲ ਮਿਲਦਾ, ਰੈਂਟ ਤੇ ਲੈਂਦੇ ਆ ਤੇ ਹੋਟਲ ਦਿਖਾਵਾਂਗੇ ਤੁਹਾਨੂੰ ਕਿਹੋ ਜਿਹਾ ਹੋਟਲ ਹੈ। ਆ ਦੇਖੋ ਜੀ, ਦੇਵਦਾਰ ਤੇ ਚੀਲ ਦੇ ਦਰਖਤ, ਹਰਿਆਲੀ ਹਰਿਆਲੀ। ਉਧਰ ਬਾਣ ਆਪਣੇ ਤਾਂ ਵਿਹਲੇ ਹੋਏ ਪਏ ਦਰਖਤਾਂ ਨਾਲ, ਅੱਖਾਂ ਮੱਚੀਆਂ ਪਈਆਂ ਸੀਗੀਆਂ ਤੂੜੀਆਂ ਨੇ ਅੱਖਾਂ ਬੂਝੇ। ਇੱਥੇ ਕਿਰਾ ਤਾਂ ਸ਼ਾਂਤੀ ਆ ਗਈ। ਹੂੰ ਗੁੰਜਾਂ ਬੰਦੀ ਜਾਂਦੀ ਗੱਡੀ। ਦੇਖੋ ਜੀ, ਬਾਕੀ ਤੁਹਾਨੂੰ ਸਿਟੀ ਦਾ ਮਾਹੌਲ ਦਿਖਾਵਾਂਗੇ। ਇਹ ਤੇ ਬੜੇ ਅੱਕਿਆਂ ਸੀ ਐਚ ਆਰ ਵਾਲੇ ਤੇ। ਹਾਂਜੀ, ਹੁਣ ਗਾਂਧੀ ਚੌਂਕ ਵੱਲ ਜਾ ਰਹੇ ਹਾਂ। ਬੋਸ ਚੌਂਕ ਨੂੰ ਲੰਘੇ, ਗਾਂਧੀ ਚੌਂਕ 'ਚ ਦੇਖਦੇ ਹਾਂ ਹੋਟਲ ਹਾਟਲ ਰੈਂਟ ਤੇ ਲੈਂਦੇ ਹਾਂ।
ਸੜਕਾਂ ਬੜੀਆਂ ਸੋਹਣੀਆਂ।
ਤੇ ਸੜਕਾਂ ਹੈ ਤਾਂ ਛੋਟੀ ਸੜਕ ਆ, ਕਿਉਂ ਹੋਟਲ ਲੈਣ ਵਾਲੀ, ਤੇ ਵਿਊ ਬਹੁਤ ਵਧੀਆ ਸੋਹਣੇ ਇੱਥੋਂ।
ਇੱਧਰ ਦੇਖ ਵਿਊ ਕਿੰਨਾ ਘੈਂਟ ਆ।
ਦੇਖਦੇ ਇੱਧਰ, ਇੱਧਰ ਹੋਟਲ ਹੀ ਹੋਟਲ ਹੈਗੇ ਚਾਰ ਚੁਫੇਰੇ।
ਇੱਕ ਸਾਈਡ ਪਹਾੜ ਹੈ, ਇੱਕ ਸਾਈਡ ਡੂੰਘਾਈ ਹੈ।
ਹੂੰ ਉਹ ਦੇਖੋ ਕਿੰਨਾ ਸੋਹਣਾ ਪਹਾੜ। ਹਾਂਜੀ, ਇੱਧਰ ਅਲੱਗ ਅਲੱਗ ਦਰਖਤ ਆਏ ਨੇ।
ਹਾਂ, ਉੱਥੋਂ ਆਏ ਆਪਾਂ ਸਾਰੇ।
ਉੱਚੀ ਤੋਂ ਵਿਊ ਲਵਾਂਗੇ ਖੜਾ ਕੇ।
ਹੂੰ।
ਆਹ ਲਾਸਟ ਤੇ ਥੋੜਾ ਭੀੜਾ ਰਸਤਾ ਹੈ ਹੋਟਲ ਵਾਲਾ। ਇਹ ਵੀ ਹੈਗੀ ਅਠਾਰਾਂ ਫੁੱਟੀ ਸੜਕ ਤਾਂ, ਪਹਿਲਾਂ ਵਾਲੀ ਤੇਤੀ ਫੁੱਟੀ ਸੜਕ ਸੀ। ਬਸ ਕੋਈ ਬਾਹਲਾ ਔਖਾ ਰਸਤਾ ਨਹੀਂ ਹੈਗਾ, ਜਿਵੇਂ ਮਨੀਕਰਨ ਵਾਲਾ ਔਖਾ ਰਸਤਾ, ਉਹ ਚੱਕਰ ਨਹੀਂ ਹੈਗਾ। ਬਾਹਲੀ ਚੜ੍ਹਾਈ ਵੀ ਨਹੀਂ ਹੈਗੀ, ਨਾਰਮਲ ਜਿਹੀ ਚੜ੍ਹਾਈ ਹੈਗੀ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ ਡਲਹੌਜ਼ੀ ਦਾ ਟੂਰ ਟ੍ਰਿਪ ਬਣਾਓ, ਵਧੀਆ ਸਸਤਾ ਬਣਦਾ। ਅਸੀਂ ਤਾਂ ਘਰੇ ਖਾਣ ਦਾ ਸਮਾਨ, ਗੁਲਗੁਲੇ ਵਗੈਰਾ, ਮੱਠੀਆਂ ਵਗੈਰਾ, ਬਠ- ਬਠਿੰਡੇ ਵਾਲਾ ਸਾਰਾ ਸਮਾਨ ਲੈ ਕੇ ਆਏ। ਬਾਬੇ ਵਾਲਾ ਮੁੱਠੀਆਂ, ਗੁਲਗੁਲੇ ਖਾ ਲਓ, ਸਾਰਾ ਸਮਾਨ ਆ ਸਾਡੇ ਕੋਲ ਖਾਣ ਪੀਣ ਦਾ। ਕਿਰਾਂ ਘਰੋਂ ਹੀ ਚੱਕ ਲਏ, ਪਰੌਂਠੇ ਵੀ ਘਰੋਂ ਲੈ ਕੇ ਆਏ ਸੀ, ਚਟਣੀ ਚਿਬੜਾਂ ਦੀ ਚਟਣੀ ਸੀਗੀ।
ਚੱਲ
ਬਸ ਥੋੜ੍ਹੀ ਲੱਸੀ ਜ਼ਰੂਰ ਲੈਣੀ ਪੈਗੀ, ਲੱਸੀ ਰਾਹ 'ਚ ਨਹੀਂ ਸਾਨੂੰ ਪਤਾ ਸੀ ਵੀ ਰਸਤੇ 'ਚ ਗਰਮ ਹੋ ਜਾਣੀ ਆ। ਤੇ
ਇੱਥੇ ਦੇਖ ਲਿਆ, ਸਾਰਾ ਆ ਗਿਆ ਇੱਥੇ ਹੋਟਲ ਦੇਖ ਲਿਆ।
ਇੱਥੋਂ ਇਹ ਤੋਂ ਬਾਅਦ ਅਸੀਂ ਹੋਟਲ ਕਦੇ ਚੌਂਕ ਆ ਜਾਂਦਾ, ਉੱਥੇ ਫਿਰ ਗੱਡੀ ਗੁੱਡੀ ਖੜ੍ਹਨ ਨੂੰ ਥਾਂ ਹੋ ਜਾਂਦੀ ਤਾਂ ਬਸ ਆਉਣ ਵਾਲੀ ਹੈ ਸਾਹਮਣੇ ਗਾਂਧੀ ਚੌਂਕ।
ਆਹੀ ਹੈ। ਹੂੰ। ਹਾਂ, ਗੱਡੀ ਦੀ ਪਾਰਕਿੰਗ ਸੀ।
ਗੋਲ ਗੱਪੇ ਖਾਣੇ।
ਇਹਨਾਂ ਦੇ ਵਧੀਆ ਹੁੰਦਾ ਕਰਾਰਾ ਜਿਹਾ ਪਾਣੀ ਵਾਲੇ ਹੁੰਦੇ ਆ।
ਹੂੰ। ਅੰਕਲ ਜੀ ਵਰਗੇ ਲਗਾਉਣੇ।
ਗੱਡੀ ਤਾਂ ਮਤਲਬ ਨਹੀਂ ਨਾ ਪਾਰਕ ਵੀ ਰੋਡ ਤੇ ਰੋਡ ਤੇ ਐਚ ਪੀ ਐਚ ਪੀ ਖੜੀਆਂ, ਇੱਧਰ ਲੋਕਲ ਆ ਗਈ, ਇੱਥੇ ਆ ਗਏ
ਮਾਰਕੀਟ ਆ ਗਈ ਇੱਥੇ।
ਹੋਟਲ ਡਲਹੌਜ਼ੀ।
ਆ ਗਿਆ ਗਾਂਧੀ ਚੌਂਕ ਇੱਥੇ।
ਆ ਖੜਾ ਮੂਹਰੇ।
ਉਹ ਖੜਾ ਜੀ ਮਹਾਤਮਾ ਗਾਂਧੀ।
ਆਹਾ, ਇਸ ਵਾਲਾ।
ਆ ਗਿਆ।
ਹਾਰਨ ਮਾਰ
ਹੁਣ ਇਹਨੂੰ ਪੁੱਛਣਾ ਵੀ ਕਿੰਨਾ ਕੁ ਮੂਹਰੇ ਲੰਘ ਗਏ ਸਾਥੋਂ।
ਕੱਢ ਲੈਣਾ ਤੂੰ ਸਾਈਡ ਤੋਂ।
ਬਾਹਲੇ ਧੱਕੇ ਨਾਲ ਗੱਡੀ ਪਾਰ ਕਰਕੇ ਕਿਤੇ ਕੁਛ ਕਰਿਆ, ਬੜੇ ਔਖੇ ਅਸੀਂ। ਪੁੱਛਾਂਗੇ ਤਾਂ ਜ਼ਰੂਰ ਹੈ ਵੀ ਗੱਡੀ ਰੋਕ ਕੇ ਨਾ ਇਹ ਤੋਂ ਪੁੱਛਾਂਗੇ ਹੁਣ ਕਿੰਨਾ ਕੁ ਪਹਿਲਾਂ ਆ ਗਿਆ ਸਾਥੋਂ।
ਆਪਾਂ ਤਾਂ ਆ ਹੀ ਗਏ ਲੋਕੇਸ਼ਨ ਤੇ।
ਆ ਗਏ ਲੋਕੇਸ਼ਨ ਤੇ ਵੈਸੇ ਤਾਂ ਗੱਡੀ ਦਾ ਦੇਖ ਕਿਤੇ।
ਹੋਟਲ ਦੇਖ ਕਿਸੇ ਹੋਟਲ ਮੂਹਰੇ ਲਾ।
ਅਸੀਂ ਗੱਡੀ ਟਰਾਈ ਕਰਦੇ ਹਾਂ।
ਹੋਟਲ ਦੇਖ, ਉਹਦੇ ਮੂਹਰੇ ਲਾ ਉਹ ਇੰਡੋ।
ਹੂੰ ਹਾਂਜੀ, ਅਸੀਂ ਹੁਣ ਹੋਟਲ ਤਾਜ ਪੈਲਸ 'ਚ ਰੁਕ ਰਹੇ ਹਾਂ ਤੇ ਇੱਥੋਂ ਬਹੁਤ ਵਧੀਆ ਵਿਊ ਆ ਉੱਪਰ। ਸਾਨੂੰ ਦੋ ਹਜ਼ਾਰ ਰੁਪਏ ਦਾ ਰੂਮ ਪਏਗਾ ਤਿੰਨ ਬੰਦਿਆਂ ਦਾ। ਕਾਰ 'ਚ ਸਮਾਨ ਲਾਈ ਜਾਂਦੇ ਆਪਣੇ। ਹੁਣ ਤੁਹਾਨੂੰ ਰੂਮ ਵੀ ਚੈੱਕ ਕਰਾਵਾਂਗੇ, ਉਹ 'ਚ ਬਾਲਕੋਨੀ ਵਗੈਰਾ ਸਾਰਾ ਕੁਝ ਹੈਗਾ। ਇੱਧਰ ਦੇਖੋ ਜੀ ਉੱਪਰ ਦਾ ਵਿਊ। ਸਮਾਨ ਸਾਡਾ ਬਾਈ ਜਿਹੜਾ ਸੀਗਾ ਗੱਡੀ ਲੈਣ ਵਾਲਾ ਉਹ ਲੈ ਗਿਆ। ਉਹ ਚੱਪਲਾਂ ਚੱਕ ਲਿਓ। ਹਾਂਜੀ, ਤਾਂ ਮੈਂ ਬਲੌਗ ਬਣਾਈ ਜਾਂਦਾ। ਓਏ, ਕੋਈ ਬਾਅਦ ਚ ਲੈ ਜਾਂਗੇ, ਕਿਹੜਾ ਕਮਰੇ ਤੱਕ ਪਹੁੰਚੀਏ। ਮੈਂ ਚੱਪਲਾਂ ਤਾਂ ਮੈਨੂੰ ਫੜਾ ਦੇ। ਇੱਧਰ ਦੇਖੋ ਜੀ ਬਾਹਰ ਦਾ ਵਿਊ। ਪਾਰਕਿੰਗ 'ਚ ਖੜੇ ਆ। ਫਿਰ ਰੈਸਟੋਰੈਂਟ ਵਗੈਰਾ ਵਿੱਚ ਹੀ ਹੈ, ਖਾਣ ਦਾ ਵੀ ਕੋਈ ਚੱਕਰ ਨਹੀਂ। ਦੂਰਦਾਰ ਇੱਕ ਕਿਲੋਮੀਟਰ ਦੇ ਇੱਥੋਂ ਮਾਰਕੀਟ ਹੈ। ਹੋਟਲ ਤਾਜ, ਹੋਟਲ ਤਾਜ 'ਚ ਦੋ ਹਜ਼ਾਰ ਰੁਪਏ ਲੱਗਿਆ ਸਾਨੂੰ। ਬਾਈਕ, ਹਾਂਜੀ, ਹੁਣ ਬਾਈਕ ਦੀ ਸਵਾਰੀ ਵੀ ਕਰ ਰਹੇ ਆਂਗੇ। ਦੇਖਦੇ ਬਾਈਕ ਦੇ ਵੀ ਨਜ਼ਾਰੇ। ਕੀ ਪਤਾ ਕੱਲ ਨੂੰ ਬਾਈਕ ਰੈਂਟ ਤੇ ਲੈ ਲਈਏ।
हाँ जी सर।
ब्रदर, यहाँ पर बाइक रेंट पर मिल जाती है?
बाइक सर मिल जाती है।
कितना चार्जेस होता है उसका बाइक का?
चार्जर सर ये पंद्रह सौ तक होगा मैक्सिमम। गाड़ी चले जाइए, गाड़ी ले लीजिए बाइक।
पंद्रह सोलह सौ। नहीं, गाड़ी तो हम अपनी ले जाएंगे।
हाँ जी।
अभी तो खजार जाना है।
हाँ, गाड़ी ले जाइए, गाड़ी तो जाती है।
हम्म, खजार जाती है गाड़ी?
हाँ जी।
ਓਕੇ। ਬੱਚਿਆਂ ਨੂੰ ਛੁੱਟੀਆਂ ਮਿਲ ਛੁੱਟੀ ਮਿਲੀ ਹੈ, ਛੁੱਟੀਆਂ ਨਹੀਂ ਅਜੇ।
हाँ जी।
ਪਹੁੰਚ ਗਏ ਗਾਂਧੀ ਚੌਂਕ 'ਚ। ਇੱਥੇ ਸ਼ਾਮ ਦੀ ਸ਼ਾਪਿੰਗ ਕਰਦੇ ਆ ਕੁਛ, ਦੁਬਾਰੇ ਮਾਰਕੀਟ 'ਚ ਵੀ ਆਉਣਾਗਾ। ਤੇ ਹੁਣ ਦੇਖਦੇ ਹਾਂ ਮਾਹੌਲ ਇੱਥੋਂ। पीछे वाले का हेलमेट कोई जरूरी तो नहीं है?
हाँ जी सर।
पीछे वाले का हेलमेट जरूरी तो नहीं है?
वो कम नहीं है सर, दूर जाना होता भी कुछ है।
ठीक है, लोकल के लिए। अच्छा, लोकल लोकल कोई प्रॉब्लम नहीं। जब बाइक रेंट पर लेते हैं तब जरूरत पड़ती है?
जरूरत पता पड़ती है सर।
ਓਕੇ।
ਇੱਧਰ ਵਾਈਨ ਸ਼ਾਪ ਆ ਗਈ, ਲੈਣਾ ਤਾਂ ਹੋਰ ਚੀਜ਼ ਸੀਗੀ। ਵਾਈਨ ਸ਼ਾਪ ਬਹੁਤ ਸੋਹਣੀ ਆ। ਹਾਂਜੀ, ਹੁਣ ਗਾਂਧੀ ਚੌਂਕ 'ਚ ਪਹੁੰਚ ਚੱਲੇ ਆ। ਮਾਲ ਰੋਡ ਦੇਖਦੇ ਆ ਇੱਥੋਂ ਦੀ। ਥੋੜਾ ਦਮ ਚੜ ਗਿਆ, ਚੜ੍ਹਾਈ ਵਾਲਾ ਸੀਗਾ ਏਰੀਆ ਇੱਕ ਕਿਲੋਮੀਟਰ। ਹੋਟਲ ਥੋੜਾ ਦੂਰ ਮਿਲਿਆ ਸਾਨੂੰ ਗਾਂਧੀ ਚੌਂਕ ਤੋਂ, ਮੇਨ ਲੋਕੇਸ਼ਨ ਤੋਂ, ਮਾਲ ਰੋਡ ਤੋਂ। ਤੇ ਹੁਣ ਤੁਹਾਨੂੰ ਇਹਦੇ ਨਜ਼ਾਰੇ ਦਿਖਾਉਣੇ ਆ। ਲਓ ਜੀ, ਆਪਾਂ ਗਾਂਧੀ ਚੌਂਕ 'ਚ ਖੜੇ ਆ ਤੇ ਹੁਣ ਅੱਗੇ ਦਾ ਮਾਹੌਲ ਦਿਖਾਉਣੇ ਆ ਮਾਲ ਰੋਡ ਤੇ। ਚੱਲ ਇੱਧਰ ਬਾਹਰ ਖਾਣ ਪੀਣ ਦੀਆਂ ਦੁਕਾਨਾਂ, ਕੁਛ ਸ਼ਾਪਸ।
We were together in Cinco
ਸਿਰ ਤੇ ਕਬੂਤਰ ਬੱਗੇ ਬੱਗੇ ਬੈਰ ਰੱਖਣੇ ਰਨ ਰੱਖਣੀ, ਕਬੂਤਰ ਵਰਗੇ ਉਹ ਕਬੂਤਰ ਬੈਠਾ ਆ। ਖਰਗੋਸ਼ ਓਏ, ਕਿੰਨੇ ਦਾ ਵੀਰੇ? ਤੀਹ ਰੁਪਏ ਫੋਟੋ ਦਾ। ਦੇਖੋ ਭਾਈ, ਤੁਸੀਂ ਦੇਖੋ, ਤੀਹ ਰੁਪਏ ਖਰਗੋਸ਼ ਨਾਲ ਫੋਟੋ ਦੀ ਹੈ।
ਦਰਾਹ ਕਿੱਡੀ ਪਿਆਰੀ ਹੈ ਨਾ।
ਲੈ ਲੈ ਵੀ ਅੰਗਰੇਜ਼ ਸਿੰਘ ਸਾਡਾ ਫਰੈਂਡ ਫੂਲੇ ਵਾਲਾ।
ਬਾਜ ਵਾਂਗੂ ਨਾ ਖੜਾ ਨਾ, ਪੋਲਾ ਜਾ ਕੇ ਖੜਾ, ਬਾਜ ਚੀਜ਼ ਹੋਰ ਸੀ।
ਲੈ ਕਬੂਤਰ ਨੂੰ ਬਹਾ ਕੇ ਕਬੂਤਰ ਬਾਜ ਬਣਿਆ ਖੜਾ।
ਆਹ ਪਾਸੇ ਕਰ ਗਿਆ, ਪਾਸੇ ਕਰ ਗਿਆ।
ਸਾਂਝੀ ਕਰ ਲਾ ਟਰਾਈ, ਫੋਟੋ ਕਰੀ ਉਹਦੀ, ਫੋਟੋ ਕਰੀ ਸਾਂਝੀ। ਉਹ ਕਿੰਨੇ ਨਾਰਮਲ ਜੀ ਕਰਦੇ ਤੇ ਵਧੀਆ ਹੋ ਜਾਣੀ।
ਹਾਂ, ਨਾਰਮਲ ਚ ਕਰਾਂ। I am the Lucky and someone who studied with you in
ਹੂੰ ਦਾ ਨਾ ਨਹੀਂ ਕਿਤੇ ਅਗਲੇ ਦਿਹਾੜੀ ਮਾਰਦੇ ਆ। ਉਹਦੇ ਕੀ ਉਹ ਕਰਤਾ ਕੰਮ
Good, how are you?
ਉਹ ਤਾਂ ਸਿਖਾਇਆ ਲੱਗਦਾ।
ਹਾਂ, ਪੱਤੇ ਹੋ ਗਿਆ, ਉੱਡੀ ਨਹੀਂ ਸਕਦਾ,
I know.
ਉੱਡ ਹੀ ਨਹੀਂ ਸਕਦਾ ਉਹ।
ਹਾਂ, ਬੜੇ ਤੇ
Yeah, just chilling in the chowk.
ਉਹਦੇ ਖੰਭ ਕੱਢੇ ਹੋਏ ਆ, ਹਾਂ, ਖੰਭ ਕੱਢੇ ਹੋਏ ਆ, ਜਾਏਗੀ।
ਆਏ ਆ ਨਾ। ਨਹੀਂ, ਫੇਰ ਵੀ ਬੈਠਣ ਦਾ ਤਾਂ ਫਰਕ ਪੈਂਦਾ ਹੀ ਆ।
ਹੋਰ ਹੁਣ ਖੰਭ ਕੱਢਿਆ, ਕਿੱਧਰ ਜਾਊਗਾ ਉਹ?
ਉਹ ਉਹ ਕੋਸ਼ਿਸ਼ ਤਾਂ ਕਰਦਾ ਹੀ ਹੁੰਦਾ ਮਾੜਾ ਮੋਟਾ।
ਹੈਂ, ਕਰਤਾ ਦਿੱਤੀਆਂ।
ਕਰ ਤੇ ਇੱਧਰ ਲਿਖਦੇ ਕਰਦੇ ਰਾਈਟ ਹੈਂਡ ਤੇ।
I'm here till uh, I'm going back, but I'll be back on tenth of June again. Then I'm here.
ਹੁਣ ਚੱਲੇ ਆ ਮਾਲ ਰੋਡ ਵੱਲ। ਇੱਧਰ ਖਾਣ ਪੀਣ ਦੀਆਂ ਦੁਕਾਨਾਂ ਆ ਗਈਆਂ, ਅੱਗੇ ਠੇਕਾ ਹੈ।
All well?
ਹਾਂ, ਨਹੀਂ ਦਿੱਤੀਆਂ
ਆ ਖਰਗੋਸ਼ ਨਾਲ ਕਰਾਉਣੀ ਆ, ਖਰਗੋਸ਼ ਨਾਲ ਆ ਇੱਥੇ ਉਹ ਛਾਲ ਮਾਰ ਕੇ ਗਿੱਜਿਆ ਓਏ।
ਨਾ ਨਾ
ਲੈ ਮੇਰੇ ਨਾਲ ਕਰਾ ਦੇ, ਮੈਂ ਕਰਾਉਂਦਾ ਰੈਬੀ ਨਾਲ।
ਹਾਂ ਨਾ।
ਕਿਉਂਕਿ ਬਣਾਈ
Take care.
ਉਹ ਟੇਢੇ ਨਾਲ, ਟੇਢੇ ਨਾਲ, ਟੇਢੇ ਨਾਲ ਵੀਡੀਓ ਬਣੀ ਜਾਂਦੀ ਆ। ਆ ਇੱਥੇ
ਆ ਤੇਰਾ
ਹੋਰ ਵੀ ਕੁਛ
ਹੋਰ ਉਹਨੂੰ ਕਰ ਲੈ,
ਹਾਂਜੀ। ਇਹ ਤੋਂ ਬਾਅਦ ਖੱਚਰ ਝੂਟਾ ਵੀ। ਇਹ ਦੇਖੀ, ਦੇਖੀ ਆ ਖੜੀ ਮੇਰੇ ਕ-
ਕਰ ਲੱਗਦਾ। ਕੋਈ ਪੱਕਣਾ ਭਾਜੀ? ਹਾਂਜੀ, ਨਹੀਂ, ਕਿੰਨੇ ਹੋ ਗਏ?
ਚਲ ਕੱਟ ਲਾ ਕੇ ਅੱਗੇ ਅੱਗੇ ਤੋਂ ਸਟਾਰਟ ਕਰਦੇ ਹਾਂ ਥੋੜੀ ਵੀਡੀਓ।
ਮੈਂ ਬੜਾ ਵਧੀਆ ਟਾਈਮ ਤੇ ਆਇਆ ਆਪਾਂ।
ਹਾਂ, ਬੋਲ ਚੱਲੇ ਆ ਵੀ ਮਾਲ ਰੋਡ ਤੇ, ਹੁਣ ਦੇਖਦੇ ਲਾਈਟਿੰਗ ਲੂਟਿੰਗ ਤਾਂ ਘੈਂਟ ਲੱਗਦੀ ਹੈਗੀ ਇੱਥੇ, ਮਾਹੌਲ ਵੀ ਪੂਰਾ ਘੈਂਟ ਆ।
ਤੇ ਉਹਨੂੰ ਐ ਨਾ ਕਿ ਕਹਦੇ ਮੈਂ ਸਟੋਰੀ ਕਾਹਦਾ ਬਣਾਉਣਾ।
ਨਹੀਂ
ਨਹੀਂ
ਨਾ ਨਾ ਨਾ, ਕੋਈ ਚੱਕਰ ਇਹ ਟੂਰਿਜ਼ਮ ਲੋ ਕੁਛ ਮੀਠਾ ਨਾ ਹੋ ਜਾਏ ਬਸ। ਆ ਕਰੀ ਮਾਰ ਤੂੰ ਯਾਰ
ਹੂੰ ਮਿੱਠਾ ਪਾਣਾ ਖਾਣਾ।
ਮਹ ਪਾਨ ਨਹੀਂ ਯਾਰ, ਆ ਜਿਵੇਂ ਗੁਲਾਬ ਜਾਮਣ, ਗਰਮ ਗੁਲਾਬ ਜਾਮਣ, ਇਹ ਜਿਹੀ ਚੀਜ਼ਾਂ, ਰਬੜੀ ਰੁਬੜੀ, ਇਹ ਸ਼ੌਂਕ ਦਾ ਸਰਦਾਰ ਖਾਣ ਪੀਣ ਦੇ ਚੱਲ ਪਈਆਂ ਦੁਕਾਨਾਂ ਵੀ। ਮਾੜੀ ਜਿਹੀ ਭੁੱਖ ਹੋਰ ਲੱਗ ਜਾਣ ਤੇ ਫੇਰ ਕੱਢਾਂਗੇ ਧੂੜਾ ਇੱਥੇ।
बस पास में ही वो पाँच मिनट में आ गए।
ਹੂੰ ਸਿਸਟਮ ਤਾਂ ਘੈਂਟ ਹੈ। ਹੈਂ
ਪਾਸੇ ਨਹੀਂ ਲਿਆਇਆ ਤੈਨੂੰ ਵੱਡੇ ਵਾਰੀ
ਇੱਥੇ ਮੈਨੂੰ ਐ ਗੱਡੀ 'ਚ ਨਾ ਰਹਿ ਗਿਆ ਹੋਵੇ।
ਗੱਡੀ ਪਿਛਲੀ ਤਾਂ ਦੇਖਿਆ ਹੀਗਾ
ਪਿਛਲੀ ਮੈਂ ਜਿਹੜੀ ਜੇਬ 'ਚ ਮੈਂ ਪਾਇਆ ਸੀ ਉਹ 'ਚ ਦੇਖਿਆ ਸੀਗਾ,
ਦੂਜੀ ਚ
ਦੂਜੀ 'ਚ ਨਹੀਂ। ਨਾ ਮੈਂ ਆਧਾਰ ਕਾਰਡ ਆਪ ਕੱਢਿਆ ਪਰਸ 'ਚੋਂ ਤਾਂ, ਜਦੋਂ ਆਪਾਂ ਹੋਟਲ ਦਾ ਰੈਂਟ ਹਾਇਰ ਕੀਤਾ ਉਦੋਂ।
ਜੇ ਦੂਜੇ ਦੇਖ ਲੈਂਦਾ ਫਿਰ ਤਾਂ ਹੈ ਓਏ
ਹਾਂ, ਮਾੜਾ ਦੇਖੀਏ ਸੂਟ ਪਿੱਛੇ ਕੀ ਰੇਟ ਆ, ਰੇਟ ਤਾਂ ਕਰ ਲਓ।
ਹੂੰ
ਸੌ ਸੂ ਲੈਣਾ ਬੰਦਾ
ਕੱਪੜੇ ਨਹੀਂ, ਗਰਮ ਗਰਮ ਕੱਪੜੇ ਆ, ਬੁੜੀਆਂ ਵਾਲੇ ਦੇਖਣਾ ਨੇ ਸ਼ੂਟ ਦੇਖ ਲਾ।
ਨਾ।
ਚੱਲ ਮੁੜਦੇ ਹੋਏ ਦੇਖਾਂਗੇ ਫਿਰ। ਹਾਂਜੀ ਕੋਈ ਨਹੀਂ, ਆ ਗਏ ਜੀ ਮੁੜ ਕੇ। ਕਿਹੜਾ ਅਸੀਂ
ਕੋਈ ਕਿਸੇ ਚਾਰ ਹਜ਼ਾਰ, ਕੋਈ ਦੋ ਹਜ਼ਾਰ।
ਲੈਸ ਤੇ ਤਾਂ ਆ ਗਿਆ ਸੀ ਉਹਨੇ ਆਖਿਆ ਵੀ ਪੱਟਲੀ ਪਲਾਂਗ ਰੇਟਾਂ ਤਾਂ ਹੀ ਫਰਕ ਆ। ਚੱਕ ਓਏ ਡੇਢ ਸੌ ਵਾਲਾ ਉਹ ਇੱਥੇ ਮਾਰਦੇ ਸ਼ਾ ਮਾਰ ਸ਼ਾ।
ਹਾਂ, ਉਹ ਕੁਰਸੀ ਤੇ ਬੈਠਾ ਹੈ, ਹੌਲੀ ਨਹੀਂ ਕੋਈ ਨਹੀਂ ਤਾਂ ਉਹ ਕੋਈ ਨਹੀਂ ਹੁੰਦਾ, ਕੁਰਸੀ ਤੇ ਬੈਠਾ ਹੈ। ਇਹ ਕਿਵੇਂ ਹੌਲੀ ਹੋ?
ਅੱਖਾਂ ਖੋਲ ਕੇ ਰੱਖ। ਹਾਂ। ਲੱਤਾਂ ਕਾਹਤੋਂ ਮਾਰਦਾ ਓਏ?
ਖਾਣਾ ਬੈਸਟ ਆ ਬਈ ਬਿਲਕੁਲ। ਐਂ ਕਰੀ ਪੰਜ ਛੇ ਚੀਜ਼ਾਂ ਟਰਾਈ ਕੀਤੀਆਂ ਤਾਂ ਐਂ ਲੱਗਦਾ ਵੀ ਸਿਰਾ ਇਹ ਜਿਹੀ ਚੀਜ਼ ਦਿਖਾ ਦੇਣ। ਇੱਕ ਤਾਂ ਫਿਸ਼, ਇੱਕ ਆ ਤੇ ਸਟੀਮ ਕਾਰਨ, ਇੱਕ ਉਹਦਾ ਨਾਮ ਭੁੱਲ ਗਿਆ, ਬ੍ਰੈਡ ਜੇ ਤੇ ਚਾਕਲੇਟ ਵਗੈਰਾ ਪਾ ਕੇ ਦਿੰਦੇ ਸੀ, ਉਹ ਵੀਡੀਓ 'ਚ ਹੈਗਾ ਤੇ ਸਿਰਾ ਹੀ ਸੀ ਬਈ ਦਾ। ਤੇ ਹੁਣ ਕਰਾਇਆ ਤਵਾ ਚਿਕਨ, ਅਸੀਂ ਟਰਾਈ ਕਰਕੇ ਦੇਖਿਆ ਸੀ ਪਹਿਲਾਂ, ਬਹੁਤ ਸਿਰਾ ਵਿਦ ਗ੍ਰੇਵੀ ਤਵਾ ਚਿਕਨ। ਹਾਂਜੀ, ਹੁਣ ਚੱਲੇ ਆ ਹੋਟਲ ਵੱਲ ਤੇ ਢਾਬਾ ਭਾਲ ਦਿਆਂਗੇ। ਨਾ, ਰਸਤੇ 'ਚ ਆਉਂਦੇ ਆ ਹੋਟਲ, ਉਹ ਰੈਸਟੋਰੈਂਟ 'ਚ ਆਉਂਦੇ ਆ। ਮੇਰੇ ਢਾਬਾ ਇੱਥੇ ਹੈਗਾ ਕਿੰਨੀ ਕੁ ਦੂਰੀ ਤੇ?
ਨਾਲ ਹੀ ਹੈ, ਦੂਰ ਕਿੰਨਾ ਹੋਣਾ, ਸਾਹਮਣੇ ਢਾਬਾ ਹੈ ਫਸਟ।
ਬਸ ਸਾਹਮਣੇ ਢਾਬਾ, ਧੰਨਵਾਦ।
ਉਹਨੇ ਬਾਂਹ ਵਾਲੀ ਖੋਟੀ ਮਰੋੜੀ ਕਰਤੀ ਹੋਈ
ਠੀਕ ਹੈ,
ਹਨਾ, ਇਹ ਕਰਕੇ ਮਰੋੜੀ ਦੇਖਤਾ ਜੀ।
ਸਾਰਾ ਭੈਣ ਦੇ ਮੋੜ ਸਮਝਾਤਾ ਬਾਈ ਨੇ। ਉਹ ਆ ਗਿਆ ਪੰਜਾਬੀ ਢਾਬਾ, ਖਾਣਾ ਪੈਕ ਕਰਾਉਂਦਾ। ਹੋਟਲ 'ਚ ਥੋੜਾ ਜ਼ਿਆਦਾ ਮਹਿੰਗਾ ਸੀਗਾ ਰੈਸਟੋਰੈਂਟ ਤੇ। ਉਹ ਆਪਣੇ ਜਿਹੜੇ ਸਾ ਇੱਕ ਸੌ ਵੀਹ ਜਾਂ ਡੇਢ ਸੌ ਦੀ ਸੀ, ਉਹ ਤਿੰਨ ਸੌ ਦੀ ਸੀ, ਇਸ ਲਈ ਬਾਹਰੋਂ ਪੈਕ ਕਰਾਉਣ ਜਾ ਰਹੇ ਹਾਂ। ਪੰਜਾਬੀ ਢਾਬਾ ਇੱਥੇ ਕਿੱਥੇ ਦੱਸਿਆ ਸੀ? ਉਹ ਕਿੱਥੇ ਆ? ਉਹ ਸਾਹਮਣੇ ਪੰਜਾਬੀ ਢਾਬਾ ਆ ਗਿਆ, ਉਹ ਤੋਂ ਪੈਕ ਕਰਾਉਣਾ। ਪਹੁੰਚ ਗਏ ਹੁਣ ਆਪਾਂ ਪੰਜਾਬੀ ਢਾਬੇ ਤੇ। ਇੱਥੇ ਚਿਕਨ ਕਰੀ ਕਰਾ ਰਹੇ ਆ ਪੈਕ। ਬਣਦੇ ਦੇਖ ਲਓ ਰੰਗ। ਅੱਠ ਕਰਾਈਆਂ ਰੋਟੀਆਂ ਤੇ ਤਵਾ ਚਿਕਨ ਦੀ ਗ੍ਰੇਵੀ ਪਲੱਸ।
ਤੁਸੀਂ ਕਰੀ ਜਾਂਦੇ ਸੀ? ਅੱਛਾ ਅੱਛਾ, ਗਰਮੀ ਵਾਹਵਾ।
ਇਹ ਆ ਪੰਜਾਬੀ ਢਾਬਾ।
ਅੱਛਾ, ਠੀਕ ਹੈ, ਚਲੋ ਠੀਕ ਹੈ ਨਾ ਮੰਮੀ, ਫਿਰ ਠੀਕ ਹੈ, ਮੈਂ ਉੱਧਰ ਹੀ ਪੈ ਜਾਓ, ਆਂਟੀ ਹੋਰਾਂ ਲਈ ਪੈ ਜਾਓ।
ਮੇਰੇ ਆਪਣੇ ਪੈਕ ਹੋਈ ਜਾਂਦਾ।
ਹਾਂ ਹਾਂ ਹਾਂ, ਕੋਈ ਨਾ ਕੋਈ ਨਾ ਮੰਮੀ, ਠੀਕ ਹੈ।
ਇਹ ਉੱਥੇ ਗਾਂਧੀ ਚੌਕ ਚੋਂ ਥੱਲੇ ਵੱਲ ਢਲਦੇ ਆ, ਉੱਥੇ ਢਾਬਾ ਆਉਂਦਾ, ਬਹੁਤ ਵਧੀਆ ਚਿਕਨ ਵਗੈਰਾ ਸੀ। ਪਹਿਲਾਂ ਟੈਸਟ ਕਰਕੇ ਦੇਖਿਆ।
ਹਾਂ।
ਚੀਜ਼ਾਂ ਇੱਥੇ ਸਾਰੀਆਂ ਹੀ ਬੈਸਟ ਆ, ਜਿਵੇਂ ਅੰਮ੍ਰਿਤਸਰ ਚ ਬੈਸਟ ਹੁੰਦੀਆਂ ਨੇ। ਦਿੱਲੀ ਦਾ ਸਟਰੀਟ ਫੂਡ ਕਹਿਣਾ, ਸਟਰੀਟ ਫੂਡ ਸਿਰਾ ਹੀ ਆ ਇੱਥੇ।
ਇੱਧਰ ਵੀ ਚੀਜ਼ ਹੈਗੀ, ਹੋ ਨਹੀਂ ਹੈ ਨਾ ਯਾਰ, ਜਾਂ ਲੋਕ ਇੱਧਰ ਨੂੰ ਬਹੁਤ ਤੁਰੇ ਜਾਂਦੇ। ਉਹ ਮਹਿੰਦਰਾ ਬਲੌਗ ਚ ਹੈ ਇਹ। ਸਾਡਾ ਬਈ ਚਿਕਨ ਰੈਡੀ ਹੋਇਆ। ਕਿਹੜਾ ਚਿਕਨ ਦਿਖਾ ਤਾ ਜੀ ਵੀ। ਆਹ ਬਣੀ ਜਾਂਦਾ ਬਈ ਸਾਡੇ ਵਾਲਾ।
ਤੰਦੂਰੀ ਰੋਟੀ ਹੈ।
ਤੰਦੂਰੀ ਰੋਟੀ ਤੇ ਵਿਦ ਗ੍ਰੇਵੀ ਵਾਲਾ ਤਵਾ ਚਿਕਨ ਹੈ, ਗ੍ਰੇਵੀ ਵਾਲਾ। ਬਾਈ ਹੁਣ ਰੋਟੀਆਂ ਲਾਉਣ ਲੱਗਿਆ, ਆਪ ਹੀ ਸਾਰਾ ਕੁਝ ਸੰਭਾਲਦਾ, ਪਹਿਲਾਂ ਚਿਕਨ ਦਾ ਵੀ ਤੇ ਰੋਟੀ ਦਾ ਵੀ, ਆਪ ਹੀ ਰੋਟੀਆਂ ਥੱਪੀ ਜਾਂਦਾ। ਵਿੱਚ ਤੰਦੂਰੀ ਚਿਕਨ ਲੱਗਿਆ ਪਿਆ ਉਹਦੀ ਸੀ ਇਹਦੇ ਮਾਹੌਲ ਪੂਰਾ। ਓਏ ਹੋਏ,
ਹਾਂਜੀ ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਹਾਂਜੀ ਹਾਂਜੀ, ਦੱਸੋ।
ਬਹੁਤ ਵਧੀਆ ਲੱਗਿਆ ਇਹਨਾਂ ਦਾ ਸਿਸਟਮ।
ਆਹੀ ਡਲਹੌਜ਼ੀ, ਡਲਹੌਜ਼ੀ, ਡਲਹੌਜ਼ੀ। ਨਾ ਨਾ,
ਘੁੰਮ ਐਮੀ, ਐਮੀ ਘੁੰਮ, ਐਮੀ ਇਹ ਤੋਂ ਬਾਅਦ ਘੁੰਮੀ ਹੈਗਾ।
ਹਾਂਜੀ।
ਐਮੀ ਘੁੰਮ, ਇਹ ਘੁੰਮਦਾ ਵਾ, ਐਮੀ, ਐਮੀ ਘੁੰਮ।